ਤਾਮਿਲਨਾਡੂ ਦੀ ਰਾਜਧਾਨੀ chennai 'ਚ ਇੱਕ software engineer ਨੇ 25 ਸਾਲਾ ਮਹਿਲਾ ਤਕਨੀਸ਼ੀਅਨ ਨੂੰ ਜ਼ਿੰਦਾ ਸਾੜ ਕੇ ਉਸ ਦਾ ਕਤਲ ਕਰ ਦਿੱਤਾ। software engineer ਜਨਮ ਦੇ ਸਮੇਂ ਇਸਤਰੀ ਲਿੰਗ ਮੰਨਿਆ ਜਾਂਦਾ ਹੈ, ਪਰ ਉਸ ਦੀ ਪਛਾਣ ਮਰਦ ਵਜੋਂ ਹੁੰਦੀ ਹੈ। 25 ਸਾਲਾ ਆਰ nandhini ਦੀ ਅੱਧੀ ਸੜੀ ਹੋਈ ਲਾਸ਼ ਸ਼ਨੀਵਾਰ ਰਾਤ ਨੂੰ ਥਲੁੰਬਰ 'ਚ ਬਰਾਮਦ ਹੋਈ। nandhini ਦੀ ਗਰਦਨ, ਹੱਥਾਂ ਤੇ ਪੈਰਾਂ ਤੇ ਬਲੇਡ ਨਾਲ ਡੂੰਘੀਆਂ ਸੱਟਾਂ ਦੇ ਨਿਸ਼ਾਨ ਸਨ। ਪੁਲਿਸ ਨੇ 27 ਸਾਲਾਂ ਟਰਾਂਸਮੈਨ ਨੂੰ ਗ੍ਰਿਫਤਾਰ ਕੀਤਾ, ਜਿਸ ਨੇ ਵਿਆਹ ਦਾ ਪ੍ਰਸਤਾਵ ਠੁਕਰਾਉਣ ਤੇ ਆਪਣੀ ਮਹਿਲਾ ਪ੍ਰੇਮੀ ਦਾ ਕਤਲ ਕਰ ਦਿੱਤਾ। ਮੁਲਜ਼ਮ ਦੀ ਪਛਾਣ ਵੇਤਰੀਮਾਰਨ ਵਜੋਂ ਹੋਈ ਹੈ, ਜੋ ਪਿਛਲੇ ਕੁਝ ਮਹੀਨਿਆਂ ਤੋਂ nandhini ਦੇ ਥੋਰਈਪੱਕਮ 'ਚ ਇੱਕ ਸਾਫਟਵੇਅਰ ਕੰਪਨੀ 'ਚ ਕੰਮ ਕਰ ਰਿਹਾ ਸੀ। ਦੋਸ਼ੀ ਨੇ ਆਪਣਾ ਨਾਂ ਪੰਡੀ ਮਹੇਸ਼ਵਰੀ ਤੋਂ ਬਦਲ ਕੇ ਵੇਤਰੀਮਾਰਨ ਰੱਖ ਲਿਆ ਸੀ। ਉਸਨੇ nandhini ਨੂੰ ਉਸਦੇ ਜਨਮ ਦਿਨ ਤੋਂ ਪਹਿਲਾਂ ਦੀ ਸ਼ਾਮ ਨੂੰ ਸਰਪ੍ਰਾਈਜ਼ ਦੇਣ ਦੇ ਬਹਾਨੇ ਅੱਖਾਂ ਤੇ ਪੱਟੀ ਬੰਨ੍ਹੀ, ਫਿਰ ਜੰਜੀਰਾਂ ਨਾਲ ਬੰਨ੍ਹਿਆ ਤੇ ਬਲੇਡ ਦੇ ਨਾਲ ਵੱਢਣ ਮਗਰੋਂ ਜ਼ਿੰਦਾ ਸਾੜ ਦਿੱਤਾ। ਪੀੜਤ ਮਦੂਰੇ 25 ਸਾਲਾ software engineer ਸੀ ਤੇ ਹੁਣ ਇੱਥੇ ਕੰਮ ਕਰਦੀ ਸੀ। nandhini ਨੂੰ ਉਸਦੇ ਇਰਾਦਿਆਂ ਤੇ ਸ਼ੱਕ ਨਹੀਂ ਹੋਇਆ, ਕਿਉਂਕਿ ਵੇਤਰੀਮਾਰਨ ਨੇ ਕਿਹਾ ਸੀ ਕਿ ਉਸਦੇ ਜਨਮ ਦਿਨ ਤੋਂ ਪਹਿਲਾਂ ਉਸ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਹੈ। nandhini ਇੱਥੇ ਆਪਣੇ ਰਿਸ਼ਤੇਦਾਰ ਦੇ ਘਰ ਰਹਿ ਰਹੀ ਸੀ। ਵੇਤਰੀਮਾਰਨ ਨੇ nandhini ਨਾਲ ਦੋਸਤੀ ਕਰ ਲਈ ਸੀ। ਦੋਹਾਂ ਇੱਕ ਹੀ ਕੰਪਨੀ ਦੇ ਵਿੱਚ ਕੰਮ ਕਰ ਰਹੇ ਸਨ।
Subscribe to One India channel and never miss an update.